ਡਬਲ ਪੈਸੇ ਆਪਾਂ ਵਾਪਸ ਦੇਣ ਤੱਕ ਦੀ ਵੀ ਗਾਰੰਟੀ ਲੈ ਲੈਂਦੇ ਹਾਂ। ਜਿਹੜਾ ਮਰਜ਼ੀ ਰੇਟ ਵਾਲੇ ਕੰਮ ਚਾਹੀਏ, ਆਪਣੀ ਜ਼ਿੰਮੇਵਾਰੀ ਇਹੀ ਜੇ ਕੋਈ ਰੇਟ ਦੇ ਦੇ।
ਅੱਛਾ ਜੀ।
ਪੂਰੇ ਇੰਡੀਆ ਦੇ ਵਿੱਚ ਮੈਂ ਚੈਲੰਜ ਕਰਦਾ, ਪੰਜ ਡੀ ਪੱਲਾ, ਥ੍ਰੀ ਡੀ ਪੱਲਾ, ਅੱਠ ਡੀ ਤੱਕ ਮੇਰੇ ਕੋਲੇ ਪੱਲੇ। ਪੂਰੀ ਦੁਨੀਆ ਘੁੰਮ ਲੇ ਕੋਈ ਬੰਦਾ, ਮੈਂ ਕਹਿੰਦਾ ਆਪਣੇ ਮੂਹਰੇ ਖੜ ਕੇ ਗੱਲ ਕਰੇ ਜਿਹੜਾ ਕੋਈ ਕਰਦਾ ਹੈਗਾ ਰੇਟ ਦੀ।
ਡਿਜ਼ਾਈਨ। ਹਾਂਜੀ।
ਤਾਂ ਇਹ ਤਾਂ ਬਹੁਤ ਵੱਡੇ ਵੱਡੇ ਫਾਸਲੇ ਨੇ, ਨਾ ਮਿਟਣ ਵਾਲੇ ਫਾਸਲੇ ਨੇ ਇਹ।
ਅੱਛਾ ਜੀ, ਦਸ ਸਾਲ ਦੀ ਗਾਰੰਟੀ।
ਹਾਂਜੀ, ਜਦੋਂ ਵੀ ਕਿਤੇ ਪੱਲਾ ਕੋਈ ਘੁੰਮਦਾ ਜਾਂ ਸਮਰੈਕੇ 'ਚ ਕੋਈ ਨੁਕਸ ਆਉਂਦਾ, ਡਿਜ਼ਾਈਨ 'ਚ ਕੋਈ ਨੁਕਸ ਆਉਂਦਾ, ਆਪਦਾ ਪੱਲਾ ਉੱਥੋਂ ਖੋਲ ਕੇ ਇੱਥੋਂ ਨਵਾਂ ਲੈ ਕੇ ਆ।
ਹੂੰ
ਫੁੱਲ ਦਿਲੇ ਵਾਲਾ ਹਵੇਲੀਆਂ ਵਾਲਾ ਡੋਰ ਹੈ।
ਹੂੰ ਜੀ।
ਕੱਲ ਪਰਸੋਂ ਮੈਂ ਵੀਡੀਓ ਦੇਖ ਰਿਹਾ ਸੀ, ਕਿਸੇ ਬੰਦੇ ਨੇ ਕਹਿਤਾ, ਕਹਿੰਦਾ ਵੀ ਇੱਕ ਲੱਖ ਵੀਹ ਹਜ਼ਾਰ ਦਾ ਡੋਰ ਹੈ ਜੀ। ਮੂੰਹ ਚੱਕ ਕੇ ਬਈ ਤੇ ਕਹਿ ਤਾਂ ਦਿੱਤਾ, ਸਾਰਾ ਕੁਝ ਉਹੀ ਲਾ ਕੇ ਸਾਰਾ ਕੁਝ ਮੈਥੋਂ ਸਤਾਈ ਹਜ਼ਾਰ ਰੁਪਏ ਦਾ ਪੱਲਾ ਲੈ। ਔਰ ਇਹਦਾ ਰੇਟ ਪੂਰੇ ਪੰਜਾਬ ਦੀ ਕੀ ਮੈਂ ਕਹਿੰਦਾ ਹਿਮਾਚਲ, ਰਾਜਸਥਾਨ ਤੱਕ ਦੀ ਮੇਰੀ ਜ਼ਿੰਮੇਵਾਰੀ ਹੋਊਗੀ ਜੀ। ਇਹਦੇ ਨਾਲ ਰੇਟ ਕੋਈ ਰਲਦਾ ਮਿਲਦਾ ਵੀ ਦੇ ਦੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ। ਲੈ ਵੀ ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਆ। ਵੀਡੀਓ ਨੂੰ ਪੂਰੀ ਦੇਖਿਓ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਜਿਹੜੀ ਅੱਜ ਦੀ ਵੀਡੀਓ ਹੈ ਹਰ ਇੱਕ ਘਰ ਦੀ ਜ਼ਰੂਰਤ ਆ। ਕੋਈ ਨਵਾਂ ਪਾ ਰਿਹਾ, ਕੋਈ ਰੈਨੋਵੇਸ਼ਨ ਕਰ ਰਿਹਾ, ਹਰ ਇੱਕ ਦੀ ਜ਼ਰੂਰਤ ਆ। ਇਸ ਲਈ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹੋ ਜਿਹੇ ਰੇਟ, ਇਹੋ ਜਿਹੀਆਂ ਚੀਜ਼ਾਂ ਲੈ ਕੇ ਆਇਆਗਾ, ਤੁਸੀਂ ਮਤਲਬ ਕਿ ਵੀ ਇਹ ਸੋਚੋਗੇ ਵੀ ਯਾਰ ਜੇ ਕਿਸੇ ਨੇ ਗੇਟ ਲਗਵਾ ਵੀ ਲਿਆ ਹੋਇਆ ਨਾ, ਉਹ ਸੋਚੂ ਵੀ ਯਾਰ ਆਪਾਂ ਨੂੰ ਪਹਿਲਾਂ ਕਿਉਂ ਨਹੀਂ ਪਤਾ ਲੱਗਿਆ। ਆਪਣੇ ਨਾਲ ਇਸ ਵਾਰ ਇਸ ਸਮੇਂ ਮੌਜੂਦ ਨੇ ਲਖਵਿੰਦਰ ਸਿੰਘ ਜੀ ਮਿਸ਼ਾਲ ਵੁੱਡ ਵਾਲੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਵਧੀਆ ਜੀ, ਵਧੀਆ ਜੀ ਸਰ, ਜਮਾ ਵਧੀਆ ਜੀ, ਫੱਟੇ ਪੂਰੇ ਚੱਕ ਰੱਖੇ ਆ ਜੀ ਆਪਾਂ ਨੇ।
ਹੋਰ ਠੀਕ ਠਾਕ ਹੋ ਜੀ? ਸਿਹਤਾਂ ਜੀ? ਕੰਮ ਧੰਦਾ ਫਿਰ ਫੱਟੇ ਚੱਕ ਰੱਖੇ ਨੇ ਜੀ? ਬਿਲਕੁਲ ਜੀ।
ਤੇ ਅੱਜ ਆਪਾਂ ਗੱਲ ਕਰਾਂਗੇ ਜੀ ਸਰਮੈਕੇ ਵਾਲੇ ਪੱਲਿਆਂ ਦੀ, ਜਿਹੜੇ ਆਪਣੇ ਕੋਲੇ ਸਭ ਤੋਂ ਜ਼ਿਆਦਾ ਸੇਲ ਹੈ ਪੰਜਾਬ ਦੇ ਵਿੱਚ, ਰਾਜਸਥਾਨ ਦੇ ਵਿੱਚ, ਹਿਮਾਚਲ 'ਚ, ਜੰਮੂ ਕਸ਼ਮੀਰ ਤੱਕ ਮੇਰੇ ਇਹ ਡੋਰ ਜਾਂਦੇ ਆ ਜੀ।
ਹੂੰ ਜੀ। ਹੂੰ ਜੀ।
ਹਰ ਘਰ ਦੇ ਵਿੱਚ ਐ ਮੰਨ ਕੇ ਚਲੋ ਘੱਟੋ ਘੱਟ ਪੱਚੀ ਹਜ਼ਾਰ ਕੋਠੀ ਮੈਂ ਕੰਪਲੀਟ ਕਰ ਚੁੱਕਿਆ ਜੀ।
ਪੱਚੀ ਹਜ਼ਾਰ ਕਿੰਨੇ ਸਮੇਂ 'ਚ ਜੀ?
ਪੱਚੀ ਹਜ਼ਾਰ ਕੋਠੀ ਤਿੰਨ ਸਾਲਾਂ 'ਚ ਜੀ।
ਤਿੰਨ ਸਾਲਾਂ 'ਚ ਪੱਚੀ ਹਜ਼ਾਰ ਕੋਠੀਆਂ ਤੇ ਮਾਲ ਭੇਜ ਚੁੱਕੇ ਤੁਸੀਂ।
ਪੱਚੀ ਹਜ਼ਾਰ, ਹਾਂਜੀ, ਪੱਚੀ ਹਜ਼ਾਰ ਕੋਠੀ ਮੈਂ ਕੰਪਲੀਟ ਕਰ ਚੁੱਕਿਆ ਜੀ ਬਿਨਾਂ ਲਾਂਭੇ ਤੋਂ, ਕੋਈ ਲਾਂਭਾ ਨਹੀਂ ਆਇਆ ਅੱਜ ਤੱਕ।
ਅੱਛਾ ਜੀ, ਓਕੇ ਜੀ, ਬਿਲਕੁਲ ਜੀ। ਦੋਸਤੋ ਗੱਲ ਇਹ ਆ ਵੀ ਬਹੁਤ ਵੱਡੀ ਫੈਕਟਰੀ ਆ, ਇੱਥੇ ਇੰਨਾ ਕੁ ਮਾਲ ਪਿਆਗਾ, ਤੁਸੀਂ ਮਤਲਬ ਕਿ ਰੂਹ ਖੁਸ਼ ਹੋ ਜੂਗੀ ਸਮਾਨ ਦੇਖ ਕੇ। ਵੱਖ-ਵੱਖ ਡਿਜ਼ਾਈਨ, ਵੱਖ-ਵੱਖ ਕੁਆਲਿਟੀਆਂ, ਗੇਟ, ਵਿੰਡੋਜ਼ ਬਹੁਤ ਵਧੀਆ। ਵੀਰ ਜੀ ਆਪਾਂ ਸਰਮਾਇਕਿਆਂ ਤੋਂ ਸ਼ੁਰੂ ਕਰਦੇ ਹਾਂ ਜੀ। ਹੁਣ ਆਹ ਬਹੁਤ ਸੋਹਣੇ ਲੱਗ ਰਹੇ ਨੇ ਜਿਹੜੇ ਤੁਸੀਂ ਫਰੰਟ ਦੇ ਵਿੱਚ ਲਾਏ ਹੋਏ ਨੇਗੇ।
ਸਾਡੇ ਕੋਲੇ ਜਿੰਨੇ ਡਿਜ਼ਾਈਨ ਹੈ ਜੀ, ਓਨੇ ਡਿਜ਼ਾਈਨ ਸਾਡੇ ਤੋਂ ਡਿਸਪਲੇ ਵੀ ਨਹੀਂ ਹੁੰਦੇ।
ਹੂੰ ਅੱਛਾ ਜੀ,
ਮੰਨ ਕੇ ਚੱਲੋ ਵੀ ਤੁਸੀਂ ਡਿਜ਼ਾਈਨ ਦੇਖ ਦੇਖ ਕੇ ਥੱਕ ਜਾਓਗੇ, ਅਸੀਂ ਤੁਹਾਨੂੰ ਦਿਖਾ ਕੇ ਥੱਕਣਾ ਨਹੀਂ ਹੈਗਾ।
ਓਕੇ ਜੀ।
ਔਰ ਇਹਦਾ ਰੇਟ ਪੂਰੇ ਪੰਜਾਬ ਦੀ ਕੀ ਮੈਂ ਕਹਿੰਦਾ ਹਿਮਾਚਲ, ਰਾਜਸਥਾਨ ਤੱਕ ਦੀ ਮੇਰੀ ਜ਼ਿੰਮੇਵਾਰੀ ਹੋਊਗੀ ਜੀ। ਇਹਦੇ ਨਾਲ ਰੇਟ ਕੋਈ ਰਲਦਾ ਮਿਲਦਾ ਵੀ ਦੇ ਦੇ। ਇਹਦੇ ਜਿਵੇਂ ਹੁਣ ਇਹ ਸ਼ੀਟ ਹੈ ਜੀ, ਦੇਖੋ, ਇਹਨੂੰ ਅਫਰੀਕਨ ਵੈਲਨਟ ਸ਼ੀਟ ਕਹਿ ਦਿੰਦੇ ਆ ਬਾਈ।
ਅੱਛਾ ਜੀ। ਹੂੰ ਓਕੇ ਜੀ,
ਵੈਲਨਟ ਦਾ ਮਤਲਬ ਹੁੰਦਾ ਅਖਰੋਟ, ਅਖਰੋਟ ਦਾ ਰੇਸ਼ਾ ਹੈ ਇਹਦੇ ਵਿੱਚ।
ਓਕੇ ਜੀ। ਅੱਛਾ ਜੀ, ਅੱਖਰ ਫਿਰ ਤਾਂ ਇਹ ਚੱਲੂ ਬਹੁਤ, ਟੁੱਟਣੀ ਕੱਟਣੀ ਨਹੀਂ।
ਹਾਂਜੀ, ਅਖਰੋਟ ਦੇ ਰੇਸ਼ੇ ਵਾਲੀ ਸ਼ੀਟ ਦੀ, ਵੈਲਨਟ ਸ਼ੀਟਾਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਇਹ ਮੰਨ ਕੇ ਚੱਲੋ ਵੀ ਘੱਟੋ ਘੱਟ ਮਾਰਕੀਟ ਦੇ ਵਿੱਚ ਇੱਕ ਹਜ਼ਾਰ ਰੁਪਏ ਤੋਂ ਸ਼ੀਟ ਸ਼ੁਰੂ ਹੁੰਦੀ।
ਹਾਂਜੀ। ਅੱਛਾ ਜੀ।
ਇੱਕ ਇਹਦੇ ਸ਼ੀਟ ਪਿੱਛੇ ਲੱਗ ਗਈ, ਇੱਕ ਅੱਗੇ ਲੱਗ ਗਈ, ਦੋ ਹਜ਼ਾਰ ਰੁਪਏ ਦੀਆਂ ਤਾਂ ਸ਼ੀਟਾਂ ਲੱਗ ਗਈਆਂ, ਦੋ ਹਜ਼ਾਰ ਰੁਪਏ ਦੇ ਉੱਤੇ ਬੋਰਡ ਲੱਗ ਗਿਆ, ਹਜ਼ਾਰ ਪੰਦਰਾਂ ਸੌ ਰੁਪਏ ਮਿਸਤਰੀ ਦੀ ਲੇਬਰ ਲਾ ਲਓ, ਬਾਕੀ ਫੈਵੀਕੋਲ ਲਾ ਲਓ।
ਦੋਨਾਂ ਪਾਸੇ। ਬਿਲਕੁਲ ਜੀ। ਹੂੰ। ਇਹ ਬਿਜਲੀ ਵੀ ਫੂਕੀ ਹੈ ਜੀ।
ਬਿਜਲੀ ਨੂੰ ਤਾਂ ਛੱਡੋ ਚਲੋ, ਉਹ ਤਾਂ ਫੇਰ ਵੀ ਚਲੋ ਆਪਾਂ ਚੀਜ਼ ਐਡ ਨਹੀਂ ਕਰਦੇ, ਤਾਂ ਵੀ ਕੁੱਲ ਮਿਲਾ ਕੇ ਪੱਲੇ ਦੀ ਆਪਾਂ ਗੱਲ ਕਰੀਏ ਤਾਂ ਮਾਰਕੀਟ ਦੇ ਵਿੱਚ ਛੇ ਸੱਤ ਹਜ਼ਾਰ ਰੁਪਏ ਦਾ ਪੀਸ ਇਹ ਪੈਂਦਾ, ਪਰ ਆਪਾਂ ਤੁਹਾਨੂੰ ਇਹ ਸਿਰਫ ਔਰ ਸਿਰਫ ਸੱਤ ਦਿਨਾਂ ਦਾ ਪੱਲਾ ਅਠਾਈ ਸੌ ਰੁਪਏ ਦਾ ਦੇ ਦੇਣਾ।
ਬਿਲਕੁਲ ਨਹੀਂ, ਵੋਟਾਂ ਜਾਂ ਤਾਂ। ਹਾਂਜੀ ਹਾਂਜੀ। ਬਿਲਕੁਲ ਪੈਂਦਾ ਜੀ, ਕੋਈ ਸ਼ੱਕ। ਅਠਾਈ ਸੌ ਦਾ ਜੀ ਆਹ।
ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ, ਅਠਾਈ ਸੌ ਰੁਪਏ ਦਾ ਪੱਲਾ ਜੀ।
ਹੂੰ। ਲੈ ਮਿੱਤਰੋ, ਗੌਰ ਕਰ ਲਿਓ, ਐਦੂ ਸਸਤਾ ਨਹੀਂ ਮਿਲਣਾ ਕਿਤੇ, ਗਾਰੰਟੀ ਆ ਇਹ। ਨਾਲੇ ਐ ਦੇਖੋ ਵੀ ਪੂਰੀ ਮਜ਼ਬੂਤੀ, ਜਦੋਂ ਅਖਰੋਟ ਦਾ ਹੀ ਕਹਿਤਾ ਸਮਾਨ ਲੱਗਿਆ ਹੋਇਆ ਚ ਨਾ।
ਦਸ ਸਾਲ ਦੀ ਪੱਲੇ ਦੀ ਤੁਹਾਨੂੰ ਬਕਾਇਦਾ ਅਸੀਂ ਲਿਖਤੀ ਰੂਪ ਦੇ ਵਿੱਚ ਗਾਰੰਟੀ।
ਅੱਛਾ ਜੀ, ਦਸ ਸਾਲ ਦੀ ਗਾਰੰਟੀ।
ਹਾਂਜੀ, ਜਦੋਂ ਵੀ ਕਿਤੇ ਪੱਲਾ ਕੋਈ ਘੁੰਮਦਾ ਜਾਂ ਸਮਰੇਕੇ 'ਚ ਕੋਈ ਨੁਕਸ ਆਉਂਦਾ, ਡਿਜ਼ਾਈਨ 'ਚ ਕੋਈ ਨੁਕਸ ਆਉਂਦਾ, ਆਪਦਾ ਪੱਲਾ ਉੱਥੋਂ ਖੋਲ ਕੇ ਇੱਥੋਂ ਨਵਾਂ ਲੈ ਕੇ ਆ, ਨਾਲ ਦੀ ਨਾਲ, ਫੁੱਲ ਗਾਰੰਟੀ ਹੈ ਸਰ।
ਹੂੰ। ਅੱਛਾ ਜੀ, ਫੁੱਲ ਗਾਰੰਟੀ। ਅੱਛਾ, ਇਹਦੇ ਵਿੱਚ ਡਿਜ਼ਾਈਨ ਦਿਖਾ ਦਿਓ ਜੀ ਸਾਰੇ ਕਿੰਨੇ ਕਿੰਨੇ ਕੇ।
ਇੱਕ ਸੌ ਪੈਂਤੀ ਵਾਲੇ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਦੇਖੋ ਕੋਬਰਾ ਸ਼ੀਟ ਆ ਗਈ, ਸਕ੍ਰੈਚਲੈਸ ਹੈ ਤੇ ਸਕ੍ਰੈਚ ਨਹੀਂ ਪੈਂਦਾ ਜੀ, ਕੁਛ ਮਰਜ਼ੀ ਆਪਾਂ ਘਸਾ ਦੇ।
ਹਾਂਜੀ। ਠੀਕ ਹੈ ਜੀ।
ਚਲੋ ਵੈਸੇ ਸਕ੍ਰੈਚਲੈਸ ਦਾ ਮਤਲਬ ਇਹ ਹੁੰਦਾ ਵੀ ਕਈ ਵਾਰ ਕੋਈ ਬੱਚਾ ਕੋਈ ਹੱਥ ਪੱਲਾ ਮਾਰਦਾ ਤਾਂ ਉੱਤੇ ਸਕ੍ਰੈਚ ਨਾ ਪਵੇ, ਖਰਾਬ ਨਹੀਂ ਹੁੰਦਾ।
ਹੂੰ। ਜੀ, ਛੇਤੀ ਖਰਾਬ ਨਹੀਂ ਹੁੰਦਾ ਮਤਲਬ। ਹਾਂਜੀ ਹਾਂਜੀ।
ਇਹਦੇ ਵਿੱਚ ਆਹ ਕਲਰ ਪਿਆ ਜੀ, ਆਹ ਕਲਰ ਪਿਆ, ਇਹ ਕਲਰ ਪਿਆ, ਇਹ ਕਲਰ ਪਿਆ, ਇਹ ਕਲਰ ਪਿਆ, ਇਹ ਕਲਰ।
ਹੂੰ। ਜੀ।
ਗਲੋਸੀ ਸ਼ੀਟਾਂ ਦੀ ਅਗਰ ਆਪਾਂ ਗੱਲ ਕਰੀਏ, ਆਜੋ ਤੁਹਾਨੂੰ ਦਿਖਾ ਦਿੰਦਾ ਮੈਂ।
ਹਾਂਜੀ
ਹੁਣ ਆਹ ਸ਼ੀਟ ਗਲੋਸੀ ਹੈ ਜੀ, ਘੱਟੋ ਘੱਟ ਮਾਰਕੀਟ ਦੇ ਵਿੱਚ ਢਾਈ ਸੌ ਰੁਪਏ ਸਕੁਅਰ ਫੁੱਟ ਦਾ ਰੇਟ ਹੈ ਬਾਊ ਜੀ ਇਹਦਾ।
ਜੀ। ਇਹਦਾ ਜੀ।
ਹਾਂਜੀ, ਪਰ ਆਪਾਂ ਨੇ ਤੁਹਾਨੂੰ ਦੇ ਦੇਣਾ ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਦੇ ਵਿੱਚ, ਉਹੀ ਪੱਚੀ ਛੱਬੀ ਸੌ ਰੁਪਏ, ਇੱਕ ਸੌ ਪੈਂਤੀ ਰੁਪਏ ਜੀ।
ਅੱਛਾ ਜੀ। ਇਹ ਵੀ, ਇਹਦਾ ਵੀ ਰੇਟ ਉਹੀ ਵੀ। ਅੱਛਾ ਜੀ।
ਹਾਂਜੀ,
ਅੱਛਾ, ਇੱਕ ਗੱਲ ਇਹ ਦੇਖੋ, ਫਿਨਿਸ਼ਿੰਗ ਦੇਖੋ ਨਾ ਜੀ, ਸ਼ਾਈਨਿੰਗ ਤੇ ਫਿਨਿਸ਼ਿੰਗ ਕਿੰਨੀ ਹੈਗੀ।
ਸ਼ਾਈਨਿੰਗ ਦੀ ਤਾਂ
ਜੱਟ ਦੀ ਐ ਅੱਖਾਂ ਨੂੰ ਵੀ ਐ ਸਕੂਨ ਜਾ ਦਿੰਦੀ ਹੈ ਚੀਜ਼, ਪੂਰੀ ਸੋਹਣੀ ਲੱਗ।
ਸਕੂਨ ਆ, ਔਰ ਇਹਦਾ ਮਾਲ ਇੰਨਾ ਵਿਕਦਾ, ਇਹ ਮਾਲ ਪੂਰਾ ਨਹੀਂ ਹੋ ਰਿਹਾ ਜੀ।
ਅੱਛਾ ਜੀ।
ਹਾਂਜੀ,
ਲਓ ਬਈ, ਆ ਤਾਂ ਮੈਂ ਕਹਿਣਾ ਵੀ ਮੇਰੇ ਵੀ ਪਸੰਦ ਆ ਗਈ।
ਦੇਖੋ ਆਪਾਂ ਨੇ ਜਿਹੜੀਆਂ ਚੀਜ਼ਾਂ ਲਾਈਆਂ ਹੋਈਆਂ ਨੇ, ਟ੍ਰੈਂਡਿੰਗ ਚੀਜ਼ਾਂ ਲਾਈਆਂ ਹੋਈਆਂ, ਔਰ ਅਸੀਂ ਇੱਕ ਰੁਪਈਏ ਦੀ ਵੀ ਘੋਲ ਨਹੀਂ ਕਰਦੇ।
ਬਿਲਕੁਲ ਜੀ।
ਸਾਡਾ ਇੰਨਾ ਮਾਲ ਵਿਕਦਾ ਹੈ, ਜੇ ਅਸੀਂ ਨਾ ਵੀ ਸ਼ੀਟਾਂ ਐਡ ਕਰੀਏ ਤਾਂ ਵੀ ਸਾਡਾ ਮਾਲ ਵਿਕਦਾ।
ਹੂੰ। ਜੀ।
ਪਰ ਇੱਕ ਮੈਨੂੰ ਕੰਮ ਕਰਨ ਦਾ ਜਿਵੇਂ ਕਹਿੰਦੇ ਵੀ ਸ਼ੌਂਕ ਆ, ਆਪਾਂ ਆਪਦੇ ਸ਼ੌਂਕ ਨਾਲ ਕੰਮ ਕਰਦੇ, ਆਪਾਂ ਨੂੰ ਐ ਨਹੀਂ ਹੈਗਾ ਵੀ ਕੋਈ ਮਾਲ ਵੇਚਣਾ ਜਾਂ ਨਹੀਂ ਵਿਕਦਾ ਜਾਂ ਕੋਈ, ਫਿਰ ਵੀ ਆਪਾਂ ਜਿੰਨੇ ਪੈਸੇ ਬਣਦੇ ਆਪਾਂ ਆਪਦੇ ਕੰਮ ਕਰਤੀ ਲਾ ਦਿੰਦੇ ਹਾਂ।
ਹੂੰ। ਬਿਲਕੁਲ, ਕਸਟਮਰ ਨੂੰ ਸੈਟੀਸਫੈਕਸ਼ਨ ਦੇਣੀ ਆ, ਚੀਜ਼ ਨਵੀਂ ਦੇਣੀ ਆ ਨਾ ਜੀ।
ਹਾਂ, ਬਾਕੀ ਗਲੋਸੀ ਸ਼ੀਟਾਂ ਦੇ ਵਿੱਚ ਤੁਹਾਨੂੰ ਬਰਾਊਨ ਗਲੋਸੀ ਮਿਲ ਜੂਗੀ, ਟੀ ਗਲੋਸੀ ਮਿਲ ਜੂਗੀ।
ਹੂੰ। ਅੱਛਾ ਜੀ।
ਬਾਕੀ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦੇਣਾ, ਇਹਦੇ ਵਿੱਚ ਇੱਕ ਦਿਨ ਮੈਂ ਕਿਸੇ ਬੰਦੇ ਦੀ ਵੀਡੀਓ ਦੇਖ ਰਿਹਾ ਸੀ, ਕੋਈ ਇੱਧਰ ਬਠਿੰਡੇ ਏਰੀਏ ਦਾ ਬੰਦਾ ਆ, ਉਹ ਕਹਿੰਦਾ ਵੀ ਆਹ ਬੋਰਡ ਆ ਜਿਹੜਾ, ਉਹਨੂੰ ਕੰਮ ਕਰਦੇ ਨੂੰ ਦੋ ਕੁ ਮਹੀਨੇ ਹੋਇਆ ਹਾਲੇ, ਤਿੰਨ ਮਹੀਨੇ।
ਹਾਂਜੀ ਹਾਂਜੀ। ਹੂੰ। ਹਾਂਜੀ। ਅੱਛਾ ਜੀ। ਅੱਛਾ ਜੀ।
ਪਹਿਲਾਂ ਉਹ ਕੋਈ ਹੋਰ ਕੰਮ ਕਰਦਾ ਹੁੰਦਾ ਸੀ, ਉਹ ਇਹ ਬੋਰਡ ਵੀਡੀਓ ਤੇ ਚੱਕੀ ਬੈਠਾ ਸੀ, ਕਹਿੰਦਾ ਵੀ ਇਹਦੀ ਐ ਲਾਈਫ ਹੈ, ਇਹਦੀ ਐ ਲਾਈਫ ਹੈ।
ਹੂੰ। ਅੱਛਾ ਜੀ। ਹੂੰ
ਮੈਂ ਉਹ ਵੀਰ ਨੂੰ ਕਹਿਣਾ ਚਾਹੁੰਦਾ ਵੀ ਭਰਾ ਮੇਰਿਆ, ਕੱਲ ਦੀ ਭੂਤਨੀ ਕਹਿੰਦੇ ਸਿਵੇ ਜੱਦ ਨਹੀਂ ਹੋ ਜਾਂਦੀ, ਵੀ ਤੈਨੂੰ ਦੋ ਮਹੀਨਿਆਂ 'ਚ ਲੱਕੜ ਦਾ ਪਤਾ ਲੱਗ ਗਿਆ।
ਹੂੰ ਬਿਲਕੁਲ ਜੀ।
ਸਾਡੀ ਸਾਰੀ ਉਮਰ, ਸਾਡੇ ਦਾਦੇ ਪੜਦਾਦੇ ਵੀ ਪਹਿਲਾਂ ਇਸੇ ਲਾਈਨ 'ਚ ਹੀ ਸੀ ਬਾਈ, ਸਾਨੂੰ ਦਾਦੇ ਪੜਦਾਦਿਆਂ ਤੋਂ ਨਹੀਂ ਪਤਾ ਲੱਗਿਆ ਵੀ ਇਹਦੀ ਆਹ ਚੀਜ਼ ਹੈ, ਤੈਨੂੰ ਦੋ ਮਹੀਨੇ 'ਚ ਹੀ ਪਤਾ ਲੱਗ ਗਿਆ।
ਅੱਛਾ ਜੀ। ਦੇਖੋ ਇਹ ਗੱਲ ਇਹ ਆ ਵੀ ਮਜ਼ਬੂਤੀ ਵਾਲੀ ਗੱਲ ਤਾਂ ਇੱਥੋਂ ਪਤਾ ਲੱਗਦਾ ਵੀ ਹੈਗਾ ਠੋਸ।
ਇਹ ਵੀਰੇ ਠੋਸ ਪੱਲਾ ਹੁੰਦਾ,
ਬਹੁਤੀ ਜਾਣਕਾਰੀ ਮੈਨੂੰ ਲੱਕੜ ਦੀ, ਮੈਂ ਜਿਵੇਂ ਤੁਸੀਂ ਕਿਹਾ ਮੈਨੂੰ ਹੈ ਨਹੀਂ, ਤੁਸੀਂ ਤਾਂ ਕੰਮ ਕਰਦੇ ਹੋ, ਮੈਂ ਤਾਂ ਕੀਤਾ ਵੀ ਨਹੀਂਗਾ, ਹਨਾ ਜੀ, ਪਰ ਇੱਥੋਂ ਪਤਾ ਲੱਗਦਾ ਵੀ ਚੀਜ਼ ਹੈ।
ਹਾਂ ਕੰਮ ਕਰਦੇ ਆ। ਇਹਦੇ ਵਿੱਚ ਠੋਸ ਆ।
ਹਾਂਜੀ ਜੀ, ਓਕੇ
ਆਹ ਬੋਰਡ ਦਿਖਾਇਆ, ਇਹੀ ਬੋਰਡ ਹੋਊਗਾ, ਦੂਸਰੀ ਕੋਈ ਚੀਜ਼ ਨਿਕਲ ਜੇ ਮੇਰੀ ਜ਼ਿੰਮੇਵਾਰੀ।
ਓਕੇ ਜੀ।
ਠੀਕ ਹੈ, ਡਬਲ ਪੈਸੇ ਆਪਾਂ ਵਾਪਸ ਦੇਣ ਤੱਕ ਦੀ ਵੀ ਗਾਰੰਟੀ ਲੈ ਲੈਂਦੇ ਹਾਂ ਤੁਹਾਡੇ ਕੈਮਰੇ ਤੇ,
ਲੋ ਜੀ ਮਿੱਤਰੋ, ਵਾਪਸ ਕੈਮਰੇ ਸਾਹਮਣੇ ਆ ਕੇ ਇਹਨਾਂ ਨੇ ਕਿਹਾ ਵੀ ਜਾਂ ਤਾਂ ਪੱਲਾ ਲਾ ਕੇ ਲੈ ਆਇਓ ਤੇ ਬਦਲ ਕੇ ਲੈ ਜਾਇਓ, ਹਨਾ ਜੀ।
ਬਦਲ ਕੇ ਲੈ ਜੇ।
ਜੇ ਨਹੀਂ ਫੇਰ ਵੀ ਚੈਲੰਜ ਕਰਦੇ ਹੋ, ਡਬਲ ਪੈਸੇ ਦੇਵਾਂਗੇ, ਕਿਹੜਾ ਨੁਕਸ ਕੱਢ ਕੇ ਦਿਖਾ ਦਿਓ।
ਆਹ ਗਲੋਸੀ ਸ਼ੀਟ ਪਈ ਆ, ਦੇਖ ਲਓ, ਨਿਗਾਹ ਮਾਰ ਲਓ। ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਸਿਰਫ ਅਠਾਈ ਸੌ ਰੁਪਏ ਦਾ ਪੀਸ ਆ ਬਾਈ,
ਲੈ ਬਈ ਅਠਾਈ ਸੌ ਦਾ ਆਹ ਦਰਵਾਜ਼ਾ ਕਿਤੇ ਲੱਭ ਕੇ ਦਿਖਾ ਦਿਓ, ਕੱਲੇ ਮਿਸਾਲ ਵੁੱਡ ਵਰਕਸ ਵਾਲਿਆਂ ਤੋਂ ਬਿਨਾਂ, ਹਨਾ ਜੀ।
ਵੁੱਡ ਵਰਕਸ ਵਾਲਿਆਂ ਦੇ ਮਿਲੂਗਾ।
ਅੱਛਾ ਜੀ, ਆਹ ਆ ਗਿਆ ਜੀ ਡਿਜ਼ਾਈਨਿੰਗ।
ਇਹ ਥ੍ਰੀ ਡੀ ਪੱਲਾ ਆ ਗਿਆ ਜੀ, ਫਾਈਵ ਡੀ ਪੱਲਾ, ਥ੍ਰੀ ਡੀ ਪੱਲਾ, ਅੱਠ ਡੀ ਤੱਕ ਮੇਰੇ ਕੋਲੇ ਪੱਲੇ ਨੇ।
ਹਾਂਜੀ
ਕਈ ਬੰਦਿਆਂ ਨੂੰ ਤਾਂ ਇਹਨਾਂ ਦੀ ਫਾਈਵ ਡੀ ਥ੍ਰੀ ਡੀ ਦੀ ਲੈਂਗੁਏਜ ਵੀ ਨਹੀਂ ਆਉਂਦੀ, ਉਹਨਾਂ ਨੇ ਕੰਮ ਕਰ ਰੱਖਿਆ।
ਬਿਲਕੁਲ ਜੀ।
ਮੈਂ ਦੇਖਿਆ ਵੀ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਮੇਰਾ ਕਿਸੇ ਲੋਕਲ ਬੰਦੇ ਨਾਲ ਜਾਂ ਮੰਨ ਲਓ ਕਿਸੇ ਬੰਦੇ ਨਾਲ ਕੋਈ ਕੰਪੀਟੀਸ਼ਨ ਹੀ ਨਹੀਂ ਹੈਗਾ।
ਹੂੰ ਜੀ
ਠੀਕ ਹੈ, ਅਸੀਂ ਘਰ ਦਾ ਕੰਮ ਕਰਦੇ ਹਾਂ, ਪਰ ਜਦੋਂ ਸਾਡੀ ਕੋਈ ਚੀਜ਼ ਕਾਪੀ ਹੋਣ ਲੱਗ ਜਾਂਦੀ ਸਾਨੂੰ ਫਿਰ ਕਿਤੇ ਨਾ ਕਿਤੇ ਵੀ ਯਾਰ ਇਹ ਬੰਦਾ ਗਲਤ ਗਾਈਡ ਕਰਦਾ, ਫਿਰ ਉਹ ਚੀਜ਼ ਦਾ ਕਿਤੇ ਨਾ ਕਿਤੇ ਗੁੱਸਾ ਆ ਜਾਂਦਾ ਜੀ।
ਬਿਲਕੁਲ ਜੀ ਬਿਲਕੁਲ। ਲੈ ਮਿੱਤਰੋ, ਥ੍ਰੀ ਡੀ ਪੱਲੇ ਵੀ ਦੇਖ ਲਓ, ਨਿਗਾਹ ਮਾਰ ਲਓ, ਫਾਈਵ ਡੀ ਆ ਇਹ ਜੀ।
ਇਹ ਫਾਈਵ ਡੀ ਪੱਲਾ ਹੈ ਜੀ, ਸੋਲਾਂ ਸਤਾਰਾਂ ਘੰਟੇ ਲਗਾਤਾਰ ਮਸ਼ੀਨ ਚੱਲਣ ਤੋਂ ਬਾਅਦ ਕਿਤੇ ਜਾ ਕੇ ਇਹ ਪੱਲਾ ਤਿਆਰ ਹੁੰਦਾ, ਇੱਕ ਹੁੰਦਾ ਜੀ।
ਜੀ, ਕਿਤੇ ਇੱਕ ਤਿਆਰ ਹੁੰਦਾ ਹੈਗਾ। ਲਓ ਮਿੱਤਰੋ, ਆ ਜਾਓ ਕਿਹੜਾ ਅੱਗੇ ਹੋਰ ਵੀ ਦਿਖਾਈਏ।
ਆ ਆ ਗਿਆ ਦੇਖੋ ਜਾਲੀ ਵਾਲਾ ਪੱਲਾ, ਸਭ ਤੋਂ ਜ਼ਿਆਦਾ ਅੱਜ ਦੇ ਟਾਈਮ ਦੇ ਵਿੱਚ ਮੱਛਰ ਮੱਖੀ ਜ਼ਰੂਰਤ ਆਪਾਂ ਨੂੰ।
ਹੂੰ ਜੀ ਬਿਲਕੁਲ।
ਹੁਣ ਇਹਦੇ ਦੇਖੋ ਪੂਰਾ ਫੁੱਲ ਚੌੜਾ ਦਾ ਗੱਜ ਪਾਇਆ ਹੋਇਆ, ਫੁੱਲ ਚੌੜੀ ਇਹਦੇ ਫਰੇਮ ਲੱਗੀ ਹੋਈ ਹੈ ਔਰ ਸਟੀਲ ਦੀਆਂ ਰਾੜਾਂ ਵੀ ਪਾਈਆਂ ਹੋਈਆਂ ਨੇ, ਡਬਲ ਇਹਦੇ ਜਾਲੀ ਲੱਗੀ ਹੋਈ ਹੈ।
ਹੂੰ ਜੀ ਬਿਲਕੁਲ। ਹੂੰ ਡਬਲ ਜਾਲੀ ਆ, ਬਿਲਕੁਲ ਜੀ।
ਸਿਰਫ ਛੱਬੀ ਸਤਾਈ ਸੌ ਰੁਪਏ ਦਾ ਪੱਲਾ ਹੈ। ਜਿੰਨੀ ਚੌੜੀ ਮਿਸਤਰੀ ਫਰੇਮ ਕਹੂਗਾ ਉਨੀ ਚੌੜੀ ਫਰੇਮ ਲਾ ਕੇ ਦੇਵਾਂਗੇ, ਜਿੰਨੇ ਚੌੜੇ ਮਿਸਤਰੀ ਗੱਜ ਕਹੂਗਾ ਉਨੇ ਚੌੜੇ ਗੱਜ ਲਾ ਕੇ ਦੇਵਾਂਗੇ।
ਹੂੰ ਅੱਛਾ ਜੀ,
ਜਿਹੜਾ ਮਰਜ਼ੀ ਰੇਟ ਵਾਲੇ ਕੰਮ ਚਾਹੀਏ, ਆਪਣੀ ਜ਼ਿੰਮੇਵਾਰੀ ਇਹੀ, ਜੇ ਕੋਈ ਰੇਟ ਦੇ ਦੇ।
ਅੱਛਾ ਜੀ।
ਪੂਰੇ ਇੰਡੀਆ ਦੇ ਵਿੱਚ ਮੈਂ ਚੈਲੰਜ ਕਰਦਾ, ਇੱਕ ਸੌ ਪਚਵੰਜਾ ਰੁਪਏ ਸਕੁਅਰ ਫੁੱਟ ਡਬਲ ਜਾਲੀ ਲਾ ਕੇ ਅਗਰ ਪੱਲਾ ਦਿੰਦਾ ਤਾਂ ਮੈਂ ਮਾਲ ਫ੍ਰੀ ਦੇਣ ਤੱਕ ਜਾਊਂਗਾ।
ਬਾਈ ਲਖਵਿੰਦਰ ਬਾਰ-ਬਾਰ ਕਹੀ ਜਾਂਦਾ ਵੀ ਮੈਂ ਚੈਲੰਜ ਕਰਦਾ, ਜੇ ਕੋਈ ਗੱਲ ਹੈ ਤਾਂ ਹੀ ਕਿਹਾ ਜਾਂਦਾ ਹੁੰਦਾ, ਹਨਾ ਜੀ।
ਹਾਂਜੀ, ਸਭ ਤੋਂ ਵੱਡਾ ਸੀ ਚੈਲੰਜ ਅੱਜ ਤੁਹਾਨੂੰ, ਸਭ ਤੋਂ ਵੱਡਾ ਜਿਹੜਾ ਮੇਰਾ ਚੈਲੰਜ ਮੈਂ ਹੁਣ ਲੈ ਕੇ ਆਇਆ ਨਵਾਂ ਮਾਰਕੀਟ ਦੇ ਵਿੱਚ। ਆਜੋ ਅੱਗੇ ਆਜੋ, ਥੋੜਾ ਜਿਹਾ ਨੇੜੇ ਆਜੋ।
ਹਾਂ, ਬਰੀਕੀਆਂ ਚ ਦਿਖਾਉਣਾ ਜੀ ਵੀਰ ਨੇ, ਹਨਾ?
ਇਹ ਦੇਖੋ, ਹਾਂ, ਇਹ ਪੂਰਾ ਠੋਸ ਪੱਲਾ ਸਾਗਵਾਨ ਦਾ, ਇਹਦੇ ਵਿੱਚ ਕੋਈ ਪਲਾਈ ਨਹੀਂ ਪਈ, ਕੋਈ ਇਹਦੇ ਵਿੱਚ ਐਕਸਟਰਾ ਚੀਜ਼ ਨਹੀਂ ਪਾਈ, ਬਿਨਾਂ ਲੱਕੜ ਤੋਂ ਪਿਓਰ ਠੋਸ ਪੱਲਾ, ਓਨਲੀ ਲੱਕੜ ਲੱਗੀ ਹੋਈ ਹੈ, ਸਾਰੀ ਸਾਗਵਾਨ।
ਹਾਂਜੀ, ਬਿਲਕੁਲ ਜੀ, ਸਾਗਵਾਨ ਜੀ, ਬਿਲਕੁਲ ਜੀ, ਓਨਲੀ ਸਾਗਵਾਨ। ਠੀਕ ਹੈ ਜੀ।
ਦੂਸਰੀ ਗੱਲ, ਇਹ ਕਲਮਾਂ ਵਾਲਾ ਪੱਲਾ ਜੀ, ਬੁਰਸਾਂ ਵਾਲਾ ਪੱਲਾ ਕਹਿੰਦੇ ਨੇ, ਕਲਮਾਂ ਵਾਲਾ ਪੱਲਾ, ਬੁਰਸਾਂ ਵਾਲਾ ਪੱਲਾ।
ਹੂੰ ਜੀ। ਹੂੰ
ਜਿਹੜੇ ਪੁਰਾਣੇ ਮਿਸਤਰੀ ਲਾਈਨ 'ਚ ਨੇ ਉਹਨਾਂ ਨੂੰ ਪਤਾ, ਨਵੇਂ ਮੁੰਡਿਆਂ ਨੂੰ ਤਾਂ ਇਹ ਚੀਜ਼ ਬਾਰੇ ਪਤਾ ਵੀ ਨਹੀਂ ਹੋਣਾ।
ਬਿਲਕੁਲ ਜੀ, ਬਿਲਕੁਲ ਜੀ, ਪਤਾ।
ਅਗਰ ਇਹਦੀ ਮਾਰਕੀਟ ਦੇ ਵਿੱਚ ਆਪਾਂ ਲੇਬਰ ਪਤਾ ਕਰੀਏ, ਘੱਟੋ ਘੱਟ ਕਿੰਨੀ ਕੁ ਹੋ ਸਕਦੀ, ਤੁਸੀਂ ਲਾ ਲਓ ਵੀ ਪੱਲਾ ਸੱਤ ਹਜ਼ਾਰ ਅੱਠ ਹਜ਼ਾਰ ਰੁਪਇਆ ਕਲਮਾਂ ਵਾਲੇ ਬੁਰਸਾਂ ਵਾਲੇ ਪੱਲਿਆਂ ਦੀ ਲੇਬਰ ਹੈ ਜੀ।
ਹੂੰ ਕੱਲੀ ਲੇਬਰ ਜੀ ਇਹਨਾਂ ਦੀ।
ਹਾਂਜੀ ਹਾਂਜੀ, ਆਪਾਂ ਤੁਹਾਨੂੰ ਸਿਰਫ ਚਾਰ ਸੌ ਰੁਪਏ ਸਕੁਅਰ ਫੁੱਟ ਦੇ ਵਿੱਚ ਦਸ ਤੋਂ ਗਿਆਰਾਂ ਹਜ਼ਾਰ ਰੁਪਏ ਦਾ ਪੱਲਾ ਦੇ ਦੇਣਾ।
ਠੀਕ ਹੈ ਜੀ।
ਕੱਲ ਬੰਦਾ ਕਹੀ ਜਾਂਦਾ ਸੀ, ਕਹਿੰਦਾ ਵੀ ਅੱਠ ਸੌ ਰੁਪਏ ਸਕੁਅਰ ਫੁੱਟ, ਸੱਤ ਸੌ ਰੁਪਏ ਸਕੁਅਰ ਫੁੱਟ।
ਹਾਂ
ਇਹ ਵੀਰੇ ਜਿਹੜਾ ਬੰਦਾ ਰਿਟੇਲ ਚ ਮਾਲ, ਤੈਨੂੰ ਵੀਰੇ ਮੈਂ ਮਾਲ ਦਿਖਾਇਆ ਨਾ, ਜੇ ਤੁਹਾਨੂੰ ਮੈਂ ਸਾਗਵਾਨ ਦਿਖਾਦਾ, ਸਾਡੇ ਧਰਨ ਨੂੰ ਥਾਂ ਨਹੀਂ ਸਾਗਵਾਨ।
ਹਾਂ, ਬਿਲਕੁਲ ਜੀ, ਬਿਲਕੁਲ। ਓਕੇ,
ਹੁਣ ਜੇ ਆਪਾਂ ਪੰਜ ਪੱਲਿਆਂ ਦੀ ਸਾਗਵਾਨ ਲੈ ਕੇ ਆਵਾਂਗੇ ਮਾਰਕੀਟ ਚੋਂ, ਤਾਂ ਫਿਰ ਰੇਟ ਵੀਰੇ ਤੁਹਾਨੂੰ ਪੈਣਾ ਹੀ ਪੈਣਾ ਨਾ।
ਬਿਲਕੁਲ ਪੈਣਾ ਜੀ।
ਸਾਗਵਾਨ ਦਾ ਪੱਲਾ ਤੁਹਾਨੂੰ ਮੋਰਿੰਡੀ ਦੇ ਰੇਟ ਦੇ ਦਾਂਗੇ ਸਿਰਫ ਚਾਰ ਸੌ ਰੁਪਏ ਸਕੁਅਰ ਫੁੱਟ ਦੇ ਵਿੱਚ, ਫੁੱਲ ਦਿਲੇ ਵਾਲਾ ਪੱਲਾ।
ਅੱਛਾ ਜੀ, ਇਹ ਮਿੱਤਰੋ ਨੋਟ ਕਰ ਲਓ, ਕਿਤੇ ਭੁੱਲ ਜਾਓ ਡਾਇਰੀ ਚੱਕ ਕੇ ਲਿਖ ਲਓ ਵੀ ਇੱਥੇ ਮਿਲਦਾਗਾ।
ਹਾਂਜੀ ਹਾਂ, ਚਾਰ ਸੌ ਰੁਪਏ ਸਕੁਅਰ ਫੁੱਟ।
ਨਹੀਂ, ਪੰਜਾਹ ਪਰਸੈਂਟ ਅੱਠ ਸੌ ਦਾ, ਮੰਨ ਲਓ ਅੱਠ ਸੌ ਵਾਲਾ ਪੰਜਾਹ ਪਰਸੈਂਟ ਲੈਸ।
ਹਾਂ, ਕਲਮਾਂ ਵਾਲੇ ਪੱਲੇ ਦੀ ਲੇਬਰ ਸੱਤ ਅੱਠ ਹਜ਼ਾਰ ਰੁਪਏ, ਆਪਾਂ ਸਿਰਫ ਸੱਤ ਸੌ ਰੁਪਏ ਲੇਬਰ ਲੈ ਰਹੇ ਹਾਂ ਗਾਹਕ ਤੋਂ ਹੀ।
ਲਓ ਜੀ ਵੀਰੋ, ਇੱਕ ਵਾਰੀ ਮੈਂ ਫੇਰ ਕਹਿਣਾ, ਨੋਟ ਕਰ ਲਓ ਵੀ ਇੱਥੋਂ ਮਿਲੂਗਾ ਸਭ ਤੋਂ ਸਸਤਾ ਸਾਗਵਾਨ ਦਾ ਪੱਲਾ।
ਹਾਂਜੀ
ਆ ਵੀ ਇੱਧਰ ਬਹੁਤ ਸੋਹਣੇ ਲੱਗੇ ਹੋਏ ਨੇ ਸਾਗਵਾਨ ਦੇ ਡਿਜ਼ਾਈਨ।
ਸਰ ਜੀ, ਪੂਰੀ ਦੁਨੀਆ ਘੁੰਮ ਲੇ ਕੋਈ ਬੰਦਾ, ਮੈਂ ਕਹਿੰਦਾ ਆਪਣੇ ਮੂਹਰੇ ਖੜ ਕੇ ਗੱਲ ਕਰੇ ਜਿਹੜਾ ਕੋਈ ਕਰਦਾ ਹੈਗਾ।
ਹਾਂਜੀ,
ਰੇਟ ਦੀ ਤਾਂ ਇਹ ਤਾਂ ਬਹੁਤ ਵੱਡੇ ਵੱਡੇ ਫਾਸਲੇ ਨੇ, ਨਾ ਮੀਟਰਨ ਵਾਲੇ ਫਾਸਲੇ ਨੇ ਇਹ ਵੀ।
ਅੱਛਾ ਜੀ।
ਕਦੇ ਉਹ ਮੈਨੂੰ ਐ ਲੱਗਦਾ ਵੀ ਪੰਜ ਦਸ ਸਾਲ ਇਹ ਚੀਜ਼ਾਂ 'ਚ ਖੇਡਣਗੇ, ਜਦੋਂ ਉਹ ਵੱਡੇ ਵੱਡੇ ਮੰਨ ਲਓ ਵੀ ਗੁਜਰਾਤ, ਅਹਿਮਦਾਬਾਦ, ਕੁਰੂਕਸ਼ੇਤਰ, ਜਮੁਨਾ ਨਗਰ, ਜਦੋਂ ਉਹਨਾਂ ਦੀ ਫੁੱਲ ਗੂੜਾ ਪਰਿਵਾਰ ਬਣ ਗਿਆ, ਉਦੋਂ ਕਿਤੇ ਮਾੜਾ ਮੋਟਾ ਲਵੇ ਲੱਗ ਜਾਣ ਦਾ ਕੀ ਕਹਿਣਾ, ਇਹਨਾਂ ਰੇਟਾਂ ਦੇ ਕਿਤੇ ਲਵੇ ਲੱਗ ਜਾਣ, ਨਹੀਂ ਤਾਂ ਪੋਸੀਬਲ ਹੀ ਨਹੀਂ ਹੈਗਾ ਜੀ।
ਹੂੰ ਹੂੰ ਇਹਨਾਂ ਰੇਟਾਂ ਦੇ। ਠੀਕ ਹੈ ਜੀ।
ਭੁੱਲ ਜਾਣਾ, ਛੱਡ ਦੋ, ਕੋਸ਼ਿਸ਼ ਵੀ ਨਾ ਕਰੋ ਵੀ ਤੁਸੀਂ ਇਹ ਰੇਟ ਦੇ ਦੋਗੇ। ਜੇ ਨਕਲੀ ਚੀਜ਼ ਪਾ ਕੇ ਦੇਣੀ ਹੈ, ਜੋ ਮਰਜ਼ੀ ਦੇਈ ਜਾਓ।
ਲਓ ਵੀ ਮਿੱਤਰੋ, ਆਹ ਗੱਲ ਬਾਈ ਨੇ ਜਮਾ ਸਿਰੇ ਦੀ ਕਹੀ ਆ ਵੀ ਮੇਰੇ ਵਾਲਾ ਰੇਟ ਨਹੀਂ ਦੇ ਸਕਦੇ, ਮੇਰਾ ਕੰਪੀਟੀਸ਼ਨ ਰੇਟਾਂ 'ਚ ਕੁਆਲਿਟੀ ਵਾਈਜ਼ ਹੈ ਹੀ ਨਹੀਂ,
ਹਾਂ, ਹੈ ਹੀ ਨਹੀਂ। ਕਾਪੀ ਹੋ ਸਕਦੀ ਹੈ ਪਰ ਕੁਆਲਿਟੀ ਨਹੀਂ ਹੋ ਸਕਦੀ ਜੀ, ਨਹੀਂ ਕਰ ਸਕਦਾ।
ਕੰਪਰੋਮਾਈਜ਼ ਨਹੀਂ ਕੁਆਲਿਟੀ ਨਾਲ ਬਾਈ ਕਰਦਾ ਜਮਾ।
ਆ ਜਾਓ ਅੱਗੇ ਆਓ, ਲਿਓ
ਹਾਂਜੀ, ਆਹ ਦਿਖਾਓ ਜੀ ਅੱਗੇ ਹੋ ਕੇ ਜਮਾ
ਪੂਰਾ ਪੱਲਾ ਦੇਖ ਲਓ ਤੁਸੀਂ ਸਾਰਾ।
ਡਬਲ ਜਾਲੀ।
ਤੁਹਾਨੂੰ ਡਬਲ ਜਾਲੀ ਦੇ ਵਿੱਚ, ਇਹਦੇ ਵਿੱਚ ਤੁਹਾਨੂੰ ਕਿਤੇ ਵੀ ਟੱਕਰ ਨਹੀਂ ਮਿਲੂਗੀ ਬਾਈ, ਟੱਕਰ ਨਹੀਂ।
ਹੂੰ
ਇਹ ਸਾਰੀਆਂ ਕਲਮਾਂ ਲੱਗੀਆਂ, ਤੁਸੀਂ ਚੈੱਕ ਕਰੋ, ਨੋਟ ਕਰੋ ਇਹ ਚੀਜ਼।
ਬਿਲਕੁਲ ਜੀ।
ਤੁਹਾਨੂੰ ਕਿਤੇ ਟੱਕਰ ਸਿੱਧੀ ਬੋਰਡ ਠੀਕ ਹੈ ਦੇਖਿਆ?
ਨਾ ਜੀ।
ਆ ਦੇਖੋ, ਇਹਦੇ ਵਿੱਚ ਦੇਖੋ ਟੱਕਰ ਲੱਗਿਆ, ਤੁਹਾਨੂੰ ਦਿਖਾਣਾ।
ਹੂੰ
ਇੱਕ ਸੌ ਪਚਵੰਜਾ ਰੁਪਏ ਸਕੁਅਰ ਫੁੱਟ ਦੇ ਵਿੱਚ ਡਬਲ ਜਾਲੀ ਪੱਲਾ, ਇਹਦੀ ਟੱਕਰ ਆ ਦੇਖੋ, ਇੱਥੇ ਸਿੱਧਾ ਹੀ ਲੱਗਿਆ ਹੋਇਆ ਨਾ, ਇਹ ਵੀ ਸਿੱਧਾ।
ਟੱਕਰ। ਅੱਛਾ ਜੀ। ਹੂੰ ਹਾਂ ਬਿਲਕੁਲ, ਕੋਈ ਕਲਮ ਨਹੀਂ ਪਈ ਹੋਈ, ਸਿੱਧਾ ਐਨ ਸਿੱਧਾ ਸਿੱਧਾ ਬਿਲਕੁਲ ਉਹ ਐਨ ਬਣਾਇਆ ਹੋਇਆ ਹੈਗਾ।
ਹਾਂ, ਉਹਦੇ ਵਿੱਚ ਇੱਕ ਵੀ ਟੱਕਰ ਦਿਖਾਓ। ਹਾਂ, ਇਹ ਮੇਰਾ ਸੀਕ੍ਰੇਟ ਪੁਆਇੰਟ ਆ, ਮੈਂ ਮਸ਼ੀਨਾਂ ਕਰੋੜਾਂ ਰੁਪਏ ਦੇ ਵੀ ਦਿਖਾਉਂਦਾ ਵੀ ਨਹੀਂ ਕਿਸੇ ਨੂੰ, ਦੇਣੀਆਂ ਤਾਂ ਕੀ ਨੇ।
ਅੱਛਾ ਜੀ, ਤੇ ਆਹ ਅਗਲਾ ਵੀ ਬਹੁਤ ਸੋਹਣਾ ਡਿਜ਼ਾਈਨ ਆਈ, ਸਾਗਵਾਨ ਚ ਹੀ ਆ ਗਿਆ।
ਹਾਂਜੀ, ਕੋਈ ਬੰਦਾ ਨਹੀਂ। ਇਹ ਫੁੱਲ ਦਿਲੇ ਵਾਲਾ ਹਵੇਲੀਆਂ ਵਾਲਾ ਡੋਰ ਹੈ।
ਹੂੰ ਜੀ।
ਕੱਲ ਪਰਸੋਂ ਮੈਂ ਵੀਡੀਓ ਦੇਖ ਰਿਹਾ ਸੀ, ਕਿਸੇ ਬੰਦੇ ਨੇ ਕਹਿਤਾ, ਕਹਿੰਦਾ ਵੀ ਇੱਕ ਲੱਖ ਵੀਹ ਹਜ਼ਾਰ ਦਾ ਡੋਰ ਹੈ ਜੀ। ਮੂੰਹ ਚੱਕ ਕੇ ਬਈ ਤੇ ਕਹਿ ਤਾਂ ਦਿੱਤਾ, ਸਾਰਾ ਕੁਝ ਉਹੀ ਲਾ ਕੇ, ਸਾਰਾ ਕੁਝ ਮੈਥੋਂ ਸਤਾਈ ਹਜ਼ਾਰ ਰੁਪਏ ਦਾ ਪੱਲਾ ਲੈ, ਸਣੇ ਪਾਲਸ, ਸਣੇ ਪਿੱਤਲ ਲਾ ਕੇ, ਸਣੇ ਦਿਲੇ ਲਾ ਕੇ ਸਤਾਈ ਹਜ਼ਾਰ ਰੁਪਏ ਦਾ ਪੱਲਾ ਦਊਂਗਾ ਜੀ।
ਮੈਨੂੰ ਐਂ ਦੱਸੋ ਇੱਕ ਮਿੰਟ ਜੀ, ਚਾਹ ਚੂ ਪੀ ਲਈ ਤੁਸੀਂ?
ਮੈਂ ਕਹਿੰਦਾ ਜੀ ਕਮਾਲ ਕਰਤੀ ਜੀ, ਉਹ ਤਾਂ ਆਉਣ ਲਗਾ।
ਕਿਤੇ ਉਹੀ ਤਾਂ ਨਹੀਂ ਉਹੀ ਤਾਂ ਨਹੀਂ ਭੁੱਲ ਕੇ ਰੇਟ ਦੱਸੀ ਜਾਂਦੇ?
ਮੈਂ ਕਹਿੰਦਾ ਜੀ ਇੱਕ ਲੱਖ ਵੀਹ ਵਾਲਾ ਪੱਲਾ, ਮੈਨੂੰ ਨਹੀਂ ਪਤਾ ਉਹ ਬੰਦੇ ਨੇ ਅਗਲੇ ਦੀ ਕਿੰਨੀ ਕੁ ਚੇਪੀ ਲਾਈ ਆ, ਦੇਖੋ ਇਹ ਨਹੀਂ ਮੈਂ ਕਹਿ ਸਕਦਾ ਹੈਗਾ, ਪਰ ਉਹਦਾ ਇੱਕ ਲੱਖ ਵੀਹ ਹਜ਼ਾਰ ਵਾਲਾ ਪੱਲਾ ਮੈਥੋਂ ਸਤਾਈ ਹਜ਼ਾਰ ਦੇ ਲੈ ਜਾਓ, ਸਤਾਈ ਹਜ਼ਾਰ ਦੇ ਹਿਸਾਬ ਨੂੰ ਬੋਲੋ ਕਿੰਨੇ ਪੱਲੇ ਚਾਹੀਦੇ ਨੇ।
ਅੱਛਾ ਜੀ। ਕੁੱਲ ਮਿਲਾ ਕੇ ਤੁਸੀਂ ਲੜਾਈ ਕਰਾਓਗੇ ਹੁਣ
ਮੈਂ ਕਹਿੰਦਾ ਹੋਈ ਜਾਵੇ ਜੀ, ਆਪਾਂ ਡਰ ਕੇ ਕਹਿੰਦਾ ਸੱਚ ਕਹਿਣਾ, ਐਵੇਂ ਮੂਰਖ ਬਣਾਈ ਜਾਂਦੇ ਨੇ।
ਸੱਚ ਤਾਂ ਸੱਚ ਸੱਚ ਕਹਿਣਾ ਹਨਾ। ਹਾਂ, ਤੇ ਅੱਛਾ ਆ ਇੱਧਰ ਮਾਰਬਲ ਵਾਲੇ ਨੇ ਜਿਹੜੇ ਬਾਈ ਨੇ ਪਹਿਲਾਂ ਇੱਕ ਸੌ ਪੈਂਤੀ ਰੁਪਏ ਚ ਦੱਸੇ ਸੀਗੇ।
ਇੱਕ ਸੌ ਪੈਂਤੀ। ਅੱਛਾ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦੇਣਾ ਵੀਰੇ, ਤੁਸੀਂ ਕਹਿ ਰਹੇ ਹੋ ਨਾ ਵੀ ਲੜਾਈ ਵਾਲਾ ਕੰਮ ਆ, ਹੁਣ ਦੇਖੋ ਇਹ ਮੈਂ ਪੱਲਾ ਦਿਖਾਤਾ ਕਿਉਂਕਿ ਇਹ ਹੁਣ ਬਿਨਾਂ ਪਾਲਿਸ਼ ਤੋਂ ਪੱਲਾ।
ਹਾਂਜੀ ਹਾਂਜੀ ਹਾਂ ਜੀ। ਹੂੰ ਜੀ ਬਿਲਕੁਲ।
ਹੁਣ ਮੈਂ ਗਾਹਕ ਨੂੰ ਇਹਦੇ ਪਾਲਿਸ਼ ਵੀ ਕਰਾ ਕੇ ਦੇਵਾਂ, ਫਿਰ ਇਹਦੇ ਤੇ ਇੱਕ ਆਰਟੀਫੀਸ਼ੀਅਲ ਪਿੱਤਲ ਆਉਂਦਾ, ਦੇਖਿਆ ਹੀ ਆ ਤੁਸੀਂ ਉਰੇ, ਆਮ ਉਹ ਲੱਗ ਜਾਂਦਾ ਉਰੇ ਜੋੜਾਂ ਤੇ।
ਹੂੰ ਬਿਲਕੁਲ ਜੀ। ਹਾਂ ਮੈਂ ਦੇਖਿਆ ਜੀ ਬਿਲਕੁਲ। ਹਾਂ ਜੀ ਹੂੰ ਹੂੰ ਹੂੰ
ਜਦੋਂ ਪਿੱਤਲ ਲਾਤਾ, ਪਾਲਿਸ਼ ਹੋ ਗਈ, ਉਹਨੇ ਪੱਲੇ ਨੇ ਇੰਨਾ ਕੁ ਸੋਹਣਾ ਬਣ ਜਾਣਾ ਵੀ ਜਿਹਦੀ ਹੱਦ ਹੀ ਕੋਈ ਨਹੀਂ।
ਜੀ।
ਉਹ ਤਾਂ ਵੀਰੇ ਤੁਸੀਂ ਬਾਜ਼ਾਰ ਜਾਓ ਤੁਹਾਨੂੰ ਮਿਲ ਜੂਗਾ ਜ਼ੋਰ ਮਾਰ ਕੇ।
ਹੂੰ ਬਿਲਕੁਲ। ਗੱਲ ਇਹ ਹੈ ਜੀ ਵੀ ਇਹ ਪੱਲਾ ਸਾਗਵਾਨ ਦਾ ਬਣਾਤਾ, ਮੇਨ ਖਰਚਾ ਤਾਂ ਹੋ ਚੁੱਕਿਆ ਤੇ ਹੁਣ ਤਾਂ ਡੈਕੋਰੇਸ਼ਨ ਹੋਣੀ ਆ ਪਤਲੀ ਪਤਲੀ ਜੀ ਹੈ।
ਹਾਂ, ਮੇਨ ਖਰਚਾ ਹੋ ਗਿਆ। ਹੁਣ ਹੁਣ ਆਪਾਂ ਨੇ ਸੱਤ ਚਾਰ ਦਾ ਪੱਲਾ ਇਹਨਾਂ ਨੂੰ ਗਿਆਰਾਂ ਹਜ਼ਾਰ ਦਾ ਦਿੱਤਾ, ਠੀਕ ਹੈ।
ਬਿਲਕੁਲ ਜੀ।
ਪੰਜ ਹਜ਼ਾਰ ਰੁਪਏ ਦੀ ਉੱਤੇ ਪਾਲਿਸ਼ ਲਾ ਲਓ, ਛੇ ਹਜ਼ਾਰ ਰੁਪਏ ਦੀ ਪਾਲਿਸ਼ ਲਾ ਲਓ, ਗਿਆਰਾਂ ਤੇ ਛੇ ਸਤਾਰਾਂ ਹੀ ਹੋਇਆ, ਤਿੰਨ ਹਜ਼ਾਰ ਰੁਪਏ ਦੀ ਤੇ ਪਿੱਤਲ ਲਾ ਲਓ, ਸਤਾਰਾਂ ਤੇ ਤਿੰਨ ਵੀਹ।
ਹੂੰ ਜੀ। ਸਤਾਰਾਂ ਹੋਇਆ ਜੀ। ਜੀ ਜੀ।
ਮੈਂ ਸਤਾਈ ਹਜ਼ਾਰ ਰੁਪਏ ਕਹਿੰਦਾ, ਸਤਾਈ ਹਜ਼ਾਰ ਰੁਪਏ ਦੇ ਵਿੱਚ ਪੱਲਾ ਕਿਵੇਂ ਨਹੀਂ ਮਿਲੂ ਵੀਰੇ?
ਚੱਲ ਆਉਣ ਵਾਲੇ ਦੀ ਲੇਬਰ ਲਾ ਲਓ ਦੋ ਤਿੰਨ ਕੁ ਹਜ਼ਾਰ ਰੁਪਇਆ ਹਨਾ ਜੀ, ਤੇਈ ਚੌਵੀ ਹਜ਼ਾਰ ਤੇ ਫਿਰ ਵੀ
ਹਾਂ ਲਾ ਲਓ। ਫਿਰ ਫਿਰ ਮੈਨੂੰ ਐਂ ਦੱਸੋ ਵੀ ਭੈਣ ਚੋਦ ਇਹਦੇ ਵਿੱਚ ਇਹੋ ਜਿਹਾ ਕਿੱਥੇ ਸੋਨਾ ਲੁਕੋਤਾ ਤੁਸੀਂ ਨੇ ਵੀ ਤੁਸੀਂ ਇੱਕ ਲੱਖ ਵੀਹ ਦਾ ਵੇਚ ਰਹੇ ਹੋ, ਮੈਨੂੰ ਦੱਸੋ ਤਾਂ ਸਹੀ ਨਾ।
ਖੁੰਝਿਆਂ ਚ ਪਾਇਆ ਹੋਇਆ, ਖੁੰਝਿਆਂ ਚ ਪਾਇਆ ਹੋਇਆ।
ਫਿਰ ਇਹਦਾ ਕਿੱਥੇ ਬਈ ਸੋਨਾ ਦੱਬਿਆ?
ਜਿਹੜੀ ਇਹ ਵੀਡੀਓ ਆ ਇੰਨਾ ਕੁ ਲੋਕਾਂ ਦਾ ਫਾਇਦਾ ਕਰ ਦੂਗੀ, ਜਿੱਥੇ ਪੰਜ ਲੱਖ ਦਾ ਮਾਲ ਜਾਣਾ ਮੈਨੂੰ ਲੱਗਦਾ ਲੱਖ ਕੁ ਨਾਲ ਸਾਰ ਦੋਗੇ ਨਾ ਕੁਆਲਿਟੀ।
ਵੱਡੀਆਂ ਵੱਡੇ ਜਿਹੜੇ ਲੋਕ ਕਹਿੰਦੇ ਨੇ ਨਾ ਡੇਢ ਡੇਢ ਲੱਖ, ਸਵਾ ਸਵਾ ਲੱਖ ਸਾਗਵਾਨ ਟੀਕ ਐਮਪੀ, ਮੇਰੇ ਕੋਲੇ ਲੈ ਕੇ ਆਓ ਵੀਰੇ, ਨਾਲੇ ਐਮਪੀ ਟੀਕ ਵਾਲੇ ਨੂੰ ਲੈ ਕੇ ਆਓ, ਨਾਲੇ ਡੇਢ ਲੱਖ ਵਾਲੇ ਨੂੰ ਲੈ ਕੇ ਆਓ, ਫਿਰ ਆਪਾਂ ਮੂੰਹ ਤੇ ਗੱਲ ਕਰਦੇ ਆਂ, ਭਾਈ ਤੂੰ ਦੱਸ ਸਾਨੂੰ ਕਿਹੜਾ ਸੋਨਾ ਪਾਉਣਾ ਸੀ ਨਹੀਂ ਪਾਉਣਾ।
ਹਾਂ ਹੂੰ ਹੂੰ ਤੁਸੀਂ ਡੇਢ ਲੱਖ ਵਾਲੇ ਦਾ ਕਿੰਨੇ ਕੁ ਸਾਰ ਦੋਗੇ ਜੀ?
ਡੇਢ ਲੱਖ ਵਾਲੇ ਰੁਪਏ ਦਾ ਸਤਾਈ ਹਜ਼ਾਰ ਰੁਪਇਆ ਦੇਖੋ ਜੀ, ਕਮਾਲ ਕਰਤੀ ਜੀ,
ਬਿਲਕੁਲ ਜੀ ਬਿਲਕੁਲ। ਲਓ ਵੀ ਪੰਜ ਲੱਖ ਵਾਲੇ ਦਾ ਕਹਿੰਦੇ ਵੀ ਲੱਖ ਸਵਾ ਲੱਖ ਚ ਸਾਰ ਦਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕੁਆਲਿਟੀ ਵੀ ਉਹ ਮਿਲੂਗੀ ਤੇ Same to same ਚੀਜ਼ਾਂ ਸਾਰੀਆਂ, ਡਿਜ਼ਾਈਨ ਵਗੈਰਾ ਸਾਰਾ ਕੁਝ ਸੇਮ ਮਿਲੂਗਾ।
Same to same.
ਇਹਦਾ ਫਰਕ ਕੀ ਆ ਰੇਟਾਂ ਦਾ, ਕਿਉਂਕਿ ਇਹ ਮਾਲ ਇਕੱਠਾ ਚੱਕਦੇ ਨੇ, ਗੁਜਰਾਤ ਚੋਂ ਚੱਕਦੇ ਨੇ, ਅਹਿਮਦਾਬਾਦ, ਪਤਾ ਨਹੀਂ ਕਿੱਥੋਂ ਕਿੱਥੋਂ। ਇਕੱਠੇ ਮਾਲ ਦੇ ਵਿੱਚ ਰੇਟਾਂ ਦਾ ਇਹਨਾਂ ਨੂੰ ਵੀ ਫਾਇਦਾ ਹੁੰਦਾ, ਤਾਂ ਇਹ ਤੁਹਾਨੂੰ ਫਾਇਦਾ ਦਿੰਦੇ ਨੇ। ਸੋ ਬਾਈ ਦਾ ਧੰਨਵਾਦ ਕਰਦੇ ਆ ਜਿਹੜਾ ਇਹਨੇ ਕੀਮਤੀ ਸਮਾਂ ਦਿੱਤਾ।
ਓਕੇ ਵੀਰੇ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸੱਚ ਇੱਕ ਗੱਲ ਰਹਿ ਗਈ ਜੀ, ਆਉਣ ਕਿੱਥੇ, ਪੂਰਾ ਐਡਰੈਸ ਤੁਸੀਂ ਆਪਣੇ ਮੂੰਹੋਂ ਦੱਸੋ ਜੀ।
ਹਾਂਜੀ, ਆਪਣਾ ਲੌਂਗੋਵਾਲ ਦੇ ਵਿੱਚ ਦੁਲਟ ਪੱਤੀ ਵੱਜਦੀ ਹੈ ਇਹ।
ਜੀ।
ਲੋਹੇ ਖੇੜੇ ਵਾਲੀ ਸੜਕ ਤੋਂ ਥੋੜਾ ਜਿਹਾ ਸਾਹਮਣੇ ਆ ਜਾਂਦੀ ਹੈ।
ਹੂੰ
ਆਪਣਾ ਲੋਹੇ ਖੇੜੇ ਵਾਲੀ ਸੜਕ ਤੋਂ ਥੋੜਾ ਜਿਹਾ ਪਹਿਲਾਂ ਆ ਜਾਂਦਾ।
ਜੀ।
ਲੋਹੇ ਖੇੜੇ ਵਾਲੀ ਸੜਕ ਤੇ ਆ ਕੇ ਮਿਸ਼ਾਲ ਵੁੱਡ ਵਰਕਸ ਦਾ ਨਾਮ ਹੈ, ਇੱਥੇ ਬੈਨਰ ਲੱਗੇ ਹੋਏ ਨੇ। ਮੇਨ ਬਾਜ਼ਾਰ ਦੇ ਵਿੱਚ ਸਾਡਾ ਬੜਵਰ ਰੋਡ ਤੇ ਸਾਡਾ ਆਫਿਸ ਬਣਿਆ ਹੋਇਆ, ਉੱਥੇ ਸਾਡੀ ਪੂਰੀ ਟੀਮ ਬਹਿੰਦੀ ਹੈ ਜੀ।
ਜੀ। ਬਾਕੀ ਜਿਹਨੂੰ ਮਰਜ਼ੀ ਪੁੱਛ ਲੈ ਲੌਂਗੋਵਾਲ ਚ ਆ ਕੇ, ਜ਼ਿਲ੍ਹੇ ਸੰਗਰੂਰ ਚ ਲੌਂਗੋਵਾਲ ਆ, ਫੋਨ ਤੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ।
ਹਾਂ, ਲੈ
ਧੰਨਵਾਦ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੋਸਤੋ।